ਮੈਂ ਅੱਜ ਚੈਕਿੰਗ ਕੀਤੀ ਗਈ ਉਹ ਨਹੀਂ ਅੱਜ ਸਪੋਰਟਿ ਸੂਪਰਵੀਜ਼ਨ ਤੇ ਅਸੀਂ ਅੱਜ ਮੈਂ ਆਇਆ ਤੇ ਆਮ ਡਾਕਟਰ ਅਨਿਲ ਗੋਇਲ ਡਾਇਰੈਕਟਰ ਪੀ ਐਚ ਐਸ ਸੀ ਤੇ ਅੱਜ ਬਠਿੰਡਾ ਤਾਂ ਮੇਰਾ ਆਪਦਾ ਸ਼ਹਿਰ ਹੈਗਾ ਤੇ ਅੱਜ ਇੱਥੇ ਆ ਕੇ ਬੜੀ ਖੁਸ਼ੀ ਹੋਈ ਹੈ ਜਦੋਂ ਦੇਖਿਆ ਕਿ ਆ ਹੁਣ ਵੀ 12 ਵਜੇ ਵੀ ਇੰਨੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ ਮਰੀਜ਼ਾਂ ਦੀਆਂ ਪਾਰਕਿੰਗ ਦੇ ਵਿੱਚ ਗੱਡੀ ਖੜੀ ਕਰਨ ਨੂੰ ਜਗ੍ਹਾ ਨਹੀਂ ਹੈਗੀ ਇਸ ਤੋਂ ਪਤਾ ਲੱਗਦਾ ਹੈ ਕਿ ਜਿਹੜੇ ਇਲਾਕੇ ਦੇ ਲੋਕ ਹੈ ਸਾਡੀ ਸੰਸਥਾ ਦੇ ਵਿੱਚ ਬਹੁਤ ਵਿਸ਼ਵਾਸ ਰੱਖ ਰਹੇ ਸਾਰੇ ਡਾਕਟਰ ਜੋ ਓਵਰ ਬਿਜ਼ੀ ਹੈਗੇ ਆ ਔਰ ਜਿਹੜੇ ਡਾਕਟਰ ਸਰਜਿਕਲ ਬ੍ਰਾਂਚਸ ਨਾਲ ਡੀਲ ਕਰਦੇ ਆ ਉਹਨਾਂ ਨਾਲ ਮੇਰੀ ਗੱਲ ਹੋਈ ਆ ਉਹਨਾਂ ਕੋਲੇ ਵੀ ਜਿੰਨਾ ਉਹਨਾਂ ਕੋਲੇ ਕੰਮ ਹੋਣਾ ਚਾਹੀਦਾ ਉਹਨਾਂ ਦੇ ਬੈਂਚਮਾਰਕਸ ਵੀ ਜਿਹੜੇ ਹੈਗੇ ਆ ਮਿੱਥੇ ਜਿਹੜੇ ਪਿੱਛੇ ਹੈਗੇ ਉਹਨਾਂ ਤੋਂ ਕਿਤੇ ਵੱਧੋ ਕੰਮ ਕਰ ਰਹੇ ਆ ਥੋੜੀਆਂ ਬਹੁਤ ਆ ਥੋੜੀਆਂ ਬਹੁਤ ਇਸ਼ੂਜ਼ ਵੀ ਹੈਗੇ ਆ ਛੋਟੇ ਛੋਟੇ ਜਿਸ ਤਰ੍ਹਾਂ ਕਿ ਡਾਕਟਰਸ ਦੀਆਂ ਜਿਹੜੀਆਂ ਕਯੂ ਮੈਨੇਜਮੈਂਟ ਹੈਗੀ ਆ ਡਾਕਟਰਸ ਦੇ ਬਾਹਰ ਉਹਨਾਂ ਵਾਸਤੇ ਔਰ ਸਾਡੇ ਡਾਕਟਰਸ ਨੂੰ ਇਹ ਵੀ ਰਿਸਟ੍ਰੇਂਟ ਆ ਰਿਹਾ ਕਿ ਜਿਹੜਾ ਸਪੋਰਟ ਸਟਾਫ ਹੈਗਾ ਪੈਰਾਮੈਡੀਕਲ ਸਟਾਫ ਹੈ ਪਰ ਉਹ ਵੀ ਸਰਕਾਰ ਨੇੜਲੇ ਵਿੱਚ ਪ੍ਰਤੀਕਰਨ ਜਾ ਰਹੀ ਹੈ ਸੋ ਇਸ ਕਰਕੇ ਅੱਜ ਬੜਾ ਸੰਤੁਸ਼ਟਾਂ ਇੱਥੇ ਆ ਕੇ ਹਲੇ ਸਿਰਫ ਓਪੀਡੀ ਚੈੱਕ ਕੀਤੀ ਹੈ ਹਲੇ ਨਰਸਿੰਗ ਕਾਲਜ ਵੇਅਰ ਹਾਊਸ ਚਿਲड्रन ਹਸਪੀਟਲ ਐਮਰਜੈਂਸੀ ਵਾਰਡ ਸਾਰੇ ਚੈੱਕ ਕਰਨੇ ਆ ਤੇ ਮੈਂ ਚਾਹਾਂਗਾ ਕਿ ਸਾਰੀ ਜਿਹੜੀ ਪ੍ਰੈਸ ਮੈਂ ਦੇਖ ਰਿਹਾ ਸਵੇਰੇ 9 ਵਜੇ ਦੀ ਵੇਟ ਕਰ ਰਹੀ ਹੈ ਤੇ ਪ੍ਰੈਸ ਦੇ ਸੰਬੰਧ ਵਿੱਚ ਵੀ ਮੈਂ ਇਹ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਵੀ ਬੜੀ ਇਸ ਗੱਲ ਦੀ ਕੀਨ ਇੰਟਰਸਟ ਹੈਗਾ ਆਪਦੀ ਸੰਸਥਾ ਦੇ ਵਿੱਚ ਇੱਥੇ ਵਧੀਆ ਕੰਮ ਹੋਵੇ ਇਸੇ ਕਰਕੇ ਦੋ ਦੋ ਢਾਈ ਢਾਈ ਕੰਟੈਂਟ ਤੋਂ ਇੱਕ ਬਾਈਟ ਲੈਣ ਵਾਸਤੇ ਇੰਤਜ਼ਾਰ ਕਰ ਰਹੇ ਆ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਮੀਆਂ ਸੀ ਜੀ ਕੋਈ ਨਾ ਕੋਈ ਥੋੜੀਆਂ ਬਹੁਤ ਆਪਣੇ ਘਰੇ ਵੀ ਹੁੰਦੀਆਂ ਆ ਜੀ ਜੇ ਅਪ ਕਿਦੇ ਹੱਥ ਮਾਰਾਂਗੇ ਉੱਥੇ ਵੀ ਕੋਈ ਕੋਨਾ ਰਹਿ ਜਾਂਦਾ ਹੈ ਸੁਧਾਰ ਹੋਣ ਵਾਲੀ ਸਮੇਂ ਚ ਹੋ ਸਕਦਾ ਜਿਹੜੀਆਂ ਕਮੀਆਂ ਹੋਣ ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਜਿਹੜੀ ਸਾਡੇ ਸਿਵਲ ਸਰਜਨ ਸਾਹਿਬ ਐਸਐਮ ਸਾਹਿਬ ਸਾਡੀ ਬਾਕੀ ਸਾਰੀ ਟੀਮ ਡੀਐਮਸੀ ਸਾਹਿਬ ਬਹੁਤ ਹੀ ਪੋਜ਼ਿਟਿਵ ਐਟੀਟਿਊਡ ਦੇ ਨਾਲ ਕੰਮ ਕਰ ਰਹ ਇੱਥੇ ਵੀ ਕੋਈ ਬਲੀਆਂ ਲੰਬੀਆਂ ਲੈਣਾ ਹੈ ਨਹੀਂ ਗੀਆਂ ਆਪਾਂ ਦੇਖ ਰਹੇ ਆ ਅਸੀਂ ਦੇਖਦੇ ਆ ਹੁਣੇ ਸਾਰੇ ਮੈਡੀਸਿਨਸ ਦਾ ਵੀ ਦੇਖਦੇ ਆ ਸਾਰਾ ਤੇ ਸੇਫਟੀ ਸਿਸਟਮ ਹੈ ਜੀ ਉਹਦੇ ਵਿੱਚ ਪ੍ਰੋਟੈਕਸਲ ਪੈਪਰ ਹੈ ਨਹੀਂ ਗੀਆਂ ਜੇ ਕਿਤੇ ਕੋਈ ਹਾਦਸਾ ਹੋ ਜੇ ਉਹਦੇ ਸਬੰਧ ਦੇ ਵਿੱਚ ਜਿਹੜਾ ਸਾਡਾ ਇੰਜੀਨੀਅਰਿੰਗ ਡਿਪਾਰਟਮੈਂਟ ਹੈ ਜੀ ਉਹ ਆਲਰੇਡੀ ਅਸੀਂ ਜਿਹੜੇ 21 ਸਾਡੇ ਡਿਸਟ੍ਰਿਕਟ ਹਸਪੀਟਲਸ ਹੈਗੇ 23 ਦੇ 23 ਉਹਨਾਂ ਦੇ ਵਿੱਚ ਅਸੀਂ ਨਾ ਸਿਰਫ ਉਹਨਾਂ ਦੀ ਰੈਨੋਵੇਸ਼ਨ ਨਾਲ 5 ਸਾਲ ਦੀ ਐਮਸੀ ਅਸੀਂ ਉਹ ਵੀ ਕਰਵਾਉਣ ਜਾ ਰਹੇ ਨੇ ਨੈਡਲੇਪ ਜਿਹੜੇ ਤੇ ਸਿਲੰਡਰ ਲੱਗੇ ਹੈਗੇ ਉਹ ਜਿਹੜੀ ਕੰਪਨੀ ਦੇ ਲੱਗੇ ਆ ਅਸੀਂ ਇੱਕ ਵਾਰੀ ਦੇਖਿਆ ਗਿਆ ਇੱਕ ਦਿਨ ਪਹਿਲਾਂ ਭਰੇ ਸੀ ਦੂਸਰੇ ਦਿਨ ਉਹ ਸਿਲੰਡਰ ਖਾਲੀ ਨਿਕਲੇ ਕਿਸੇ ਦੇ ਵਿੱਚ ਚੈੱਕ ਕਰਾ ਇੱਥੋਂ ਜੀ ਕਾਸਤੇ ਸਿਲੰਡਰ ਜਿਹੜੇ ਕਹਿੰਦੇ ਸੀ ਉਹ ਸਿਲੰਡਰ ਹੈਗੇ ਉਹਦੇ ਵਾਸਤੇ ਛੋਟੇ ਜਿਹੇ ਹੁੰਦੇ ਫਾਇਰ ਹਾਂਜੀ ਉਹ ਚਾ ਉਹ ਰਿਫਿਲ ਹੋਏ ਹੋਏ ਇਹ ਜੀ ਹਾਂ ਉਸ ਕੰਪਨੀ ਨੇ ਹੋਰ ਕਿਤੇ ਰਿਫਿਲ ਕਰੇ ਸੀ ਤੇ ਦੂਸਰੇ ਦਿਨ ਉਹ ਖਾਲੀ ਨਿਕਲੇ ਸੀ ਕਿ ਦਿਨ ਪਹਿਲਾਂ ਰਿਫਿਲ ਕੀਤਾ ਅਗਲੇ ਦਿਨ ਚੱਲੇ ਹੀ ਨਹੀਂ ਉਹ ਅੱਛਾ ਕੋਈ ਨਹੀਂ ਉਹ ਵੀ ਚੈੱਕ ਕਰ ਲੈਣਾ ਮੈਂ ਵੈਸੇ ਚਲਵਾ ਕੇ ਦੇਖਿਆ ਸਟਾਫ ਤੋਂ ਦੋ ਤਿੰਨ ਜਗ ਇਹੀ ਦੇਖਣ ਵਾਸਤੇ ਕਿ ਜੇ ਬਾਈ ਚਾਂਸ ਕੋਈ ਹਜਾ ਪਾਣਾ ਵਰਤ ਜੇ ਤਾਂ ਅਸੀਂ ਕਿੰਨੇ ਕੁ ਤਿਆਰ ਹੈਗੇ ਆ ਉਹਦੇ ਵਾਸਤੇ ਮੈਂ ਉਸ ਲੈਵਲ ਤੇ ਵੀ ਗਏ ਜਾ ਕੇ ਵੇਖਿਆ ਤੇ ਜਿਹੜੀ ਗੱਲ ਤੁਸੀਂ ਮੇਰੇ ਧਿਆਨ ਚ ਲਿਆ ਰਹੇ ਹੋ ਉਹ ਵੀ ਸਾਰਾ ਰਿਕਾਰਡ ਦੇਖ ਲੈਣਾ ਤੇ ਇਸ ਚੀਜ਼ ਨੂੰ ਵੀ ਦੁਬਾਰੇ ਹੋਰ ਬਰੀਕ ਅੱਖ ਨਾਲ ਵੇਖ ਲੈਣਾ ਥੈਂਕ ਯੂ